ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਪਾਕਿਸਤਾਨੀ ਬਾਂਹ ਦੀ ਕਟਿੰਗ। ਦੇਖੋ, ਸਭ ਤੋਂ ਪਹਿਲਾਂ ਆਪਾਂ ਬਾਂਹ ਦਾ ਸਾਈਜ਼ ਲੈਣਾ, ਠੀਕ ਹੈ। ਆਪਣੇ ਕੋਲ 17 ਇੰਚ ਤਿਆਰ ਬਾਂਹ ਸੀਗੀ ਤੇ ਆਪਾਂ 17.5 ਲਿਆ, ਠੀਕ ਹੈ। ਇੱਥੋਂ ਅੱਧਾ ਇੰਚ ਉੱਪਰ ਮੋਢੇ ਵਿੱਚ ਫੋਲਡ ਹੋ ਜਾਊਗਾ ਤੇ 2 ਇੰਚ ਆਪਾਂ ਐਕਸਟਰਾ ਲਿਆ ਮੋਹਰੀ ਤੋਂ ਫੋਲਡ ਕਰਨ ਵਾਸਤੇ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾਉਣੇ ਆ। ਇੱਧਰੋਂ ਆਪਾਂ 2 ਇੰਚ ਛੱਡ ਕੇ ਇੱਥੋਂ ਆਪਾਂ ਨਿਸ਼ਾਨ ਲਾ ਲੈਣਾ ਤੇ ਜਿੰਨੀ ਬਾਂਹ ਦੀ ਮੋਹਰੀ ਹੈਗੀ ਆ ਆਪਾਂ ਉਹ ਨਿਸ਼ਾਨ ਲਾ ਕੇ, ਦੇਖੋ 8 ਇੰਚ ਬਾਂਹ ਦੀ ਮੋਹਰੀ ਹੈ ਤੇ ਆਪਾਂ 1.5 ਇੰਚ ਐਕਸਟਰਾ ਰੱਖਿਆ, ਠੀਕ ਹੈ ਜੀ। ਹੁਣ ਦੇਖੋ, ਆਪਾਂ ਇੱਥੋਂ ਕਾਟ ਪਾਉਣੀ ਹੈ 3 ਇੰਚ ਦੀ। 3 ਇੰਚ ਦੀ ਆਪਾਂ ਕਾਟ ਇਸ ਤਰੀਕੇ ਨਾਲ ਗੁਲਾਈ ਦੇ ਦੇਣੀ ਹੈ ਤੇ ਫਰੰਟ ਦੀ ਕਾਟ ਇੱਥੋਂ ਪਾ ਦੇਣੀ ਹੈ, ਠੀਕ ਹੈ। ਤੇ ਇੱਥੋਂ ਆਪਾਂ ਸੈਂਟਰ ਕਿਵੇਂ ਕਰਨਾ ਹੈ ਬਾਂਹ ਦਾ? ਤੇ ਦੇਖੋ, ਜਿਵੇਂ ਕੂਹਣੀ ਤੋਂ ਉੱਤੇ ਆਪਾਂ ਨਾਪ ਲੈ ਲੈਣਾ 9 ਇੰਚ ਤੱਕ ਦਾ, 9, 9.5 ਤੱਕ ਦਾ ਨਾਪ ਲੈ ਲੈਣਾ, ਠੀਕ ਹੈ ਜੀ। 9 ਇੰਚ ਦਾ ਤਾਂ ਨਾਪ ਲਿਆ ਕਿਉਂਕਿ ਇਹ ਬਾਜੂ ਘੱਟ ਸਾਈਜ਼ ਦੀ ਹੈ, ਇਸ ਲਈ ਆਪਾਂ 9 ਇੰਚ ਤੱਕ ਦਾ ਨਾਪ ਲਿਆ ਤੇ ਇੱਥੋਂ ਆਪਾਂ 6 ਇੰਚ ਲਿਆ। ਇਹ ਆਪਾਂ ਸਾਈਜ਼ ਦੇ ਅਕੋਰਡਿੰਗ ਰੱਖਣਾ ਇੱਥੋਂ, ਠੀਕ ਹੈ ਜੀ। ਇੱਥੋਂ ਨਾਪ ਕੇ ਦੇਖ ਲੈਣਾ, ਹੈਵੀ ਸਾਈਜ਼ ਹੈ ਤਾਂ ਉਸ ਦਾ ਵੱਧ ਰੱਖਿਆ ਜਾਊਗਾ, ਇਹ ਘੱਟ ਸਾਈਜ਼ ਹੈ, ਇਸ ਲਈ ਆਪਾਂ 6 ਇੰਚ ਲਿਆ ਇੱਥੋਂ, ਠੀਕ ਹੈ, ਸੈਂਟਰ ਦੇ ਵਿੱਚੋਂ 6 ਇੰਚ। ਤੇ ਇੱਥੋਂ ਆਪਾਂ ਮੋਢੇ ਦੇ ਕੋਲ ਲੈ ਕੇ ਤੇ ਸੈਂਟਰ ਦੇ ਵਿੱਚ ਤੇ ਮੋਹਰੀ ਦੇ ਨਾਲ ਇਸ ਤਰੀਕੇ ਨਾਲ ਰਾਊਂਡ ਮਿਲਾ ਲੈਣਾ, ਠੀਕ ਹੈ। ਤੇ ਇੱਥੋਂ 1.5 ਇੰਚ ਦਾ ਨਿਸ਼ਾਨ ਲਾ ਕੇ ਇੱਥੋਂ ਆਪਾਂ ਰਾਊਂਡ ਕਰ ਦੇਣਾ, ਠੀਕ ਹੈ। ਤੇ ਫਿਰ ਆਪਾਂ ਮੋਢੇ ਦੀ ਕਾਟ ਪਾ ਦੇਣੀ ਹੈ। ਇਸ ਤਰੀਕੇ ਨਾਲ ਆਪਾਂ ਪਾਕਿਸਤਾਨੀ ਬਾਂਹ ਦੀ ਕਟਿੰਗ ਕਰਨੀ ਹੈ।